ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ ਜਿਹੜਾ ਹੈਗਾ ਅਕਤੂਬਰ ਦਾ ਮਹੀਨਾ, ਅਕਤੂਬਰ ਹੋਵੇ, ਨਵੰਬਰ ਹੋਵੇ, ਕਿਉਂਕਿ ਹਰ ਸਾਲ ਜਿਹੜਾ ਹੈਗਾ ਕਿਤੇ ਨਾ ਕਿਤੇ ਦਿਨ ਤਿਉਹਾਰਾਂ ਦਾ ਇਹ ਮਹੀਨਾ ਹੁੰਦਾ ਹੈਗਾ। ਜਦੋਂ ਨਵਰਾਤਰੇ ਸ਼ੁਰੂ ਹੁੰਦੇ ਆ, ਉਸ ਤੋਂ ਬਾਅਦ ਸਿਲਸਿਲਾ ਲਗਾਤਾਰ ਦਿਨ ਤਿਉਹਾਰਾਂ ਦਾ ਹੀ ਹੁੰਦਾ, ਜਿਸ ਤਰ੍ਹਾਂ ਕਿ ਧਨਤੇਰਸ ਆ ਗਿਆ, ਦੀਵਾਲੀ ਆ ਗਈ, ਬੰਦੀ ਛੋੜ ਦਿਵਸ ਹੋ ਗਿਆ, ਭਾਈ ਦੂਜ ਹੋ ਗਿਆ, ਨਾਲ ਉਹਨਾਂ ਦੇ ਵਿਸ਼ਵਕਰਮਾ ਡੇ, ਹੋਰ ਅੱਗੇ ਵੀ ਇਸੇ ਤਰ੍ਹਾਂ ਆ ਗੁਰੂ ਮਹਾਰਾਜ ਦਾ ਪ੍ਰਕਾਸ਼ ਉਤਸਵ ਦੇ ਸਿਲਸਿਲੇ 'ਚ ਸੰਬੰਧ ਦੇ ਵਿੱਚ ਸਾਡੇ ਨਾਲ ਜੁੜ ਚੁੱਕੇ ਨੇ ਚੇਅਰਮੈਨ ਦਵਿੰਦਰ ਕਲੇਰ ਜੀ ਭਾਜਪਾ ਤੋਂ। ਸੋ ਗੱਲਬਾਤ ਕਰਦੇ ਹੈਗੇ ਆ। ਹਾਂਜੀ ਸਰ, ਜਿਸ ਤਰ੍ਹਾਂ ਕਿ ਤਿਉਹਾਰਾਂ ਦਾ ਸਿਲਸਿਲਾ ਚੱਲ ਰਿਹਾ, ਇਸ ਮੌਕੇ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਢੰਗ ਦੇ ਨਾਲ ਕਿੱਦਾਂ ਮੁਬਾਰਕਾਂ ਦਿੰਦੇ ਹੈਗੇ ਆ?
ਮੈਂ ਦਵਿੰਦਰ ਕਲੇਰ, ਚੇਅਰਮੈਨ ਪੰਜਾਬ ਭਾਰਤੀ ਐਸਸੀ ਬੀਸੀ ਜਨਰਲ ਸੈੱਲ ਪੰਜਾਬ, ਕੈਸ਼ੀਅਰ ਐਸਸੀ ਮੋਰਚਾ, ਭਾਰਤੀ ਜਨਤਾ ਪਾਰਟੀ ਪੰਜਾਬ ਔਰ ਸਾਬਕਾ ਨੈਸ਼ਨਲ ਮੀਡੀਆ ਸੰਪਾਦ ਇੰਡੀਆ ਮੈਂਬਰ।
ਜੀ।
ਮੈਂ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਟੀਮ ਵੱਲੋਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਵੱਲੋਂ ਮੈਂ ਸਾਰਿਆਂ ਨੂੰ ਹੀ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ, ਭਾਈ ਦੂਜ ਦੀਆਂ ਔਰ ਪ੍ਰਕਾਸ਼ ਉਤਸਵ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਆ ਰਿਹਾ, ਉਹਨਾਂ ਦੀਆਂ ਵੀ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਜੀ। ਜੀ।
ਔਰ ਮੈਂ ਆਸ ਕਰਦਾ ਹਾਂ ਕਿ ਜੋ ਆਪਾਂ ਲਗਾਤਾਰ ਸ਼੍ਰੀ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ, ਜਿਨ੍ਹਾਂ ਦਾ ਸੰਦੇਸ਼ ਹੈ ਕਿ ਦੀਵਾਲੀ ਗ੍ਰੀਨ ਮਨਾਈਏ, ਔਰ ਮੈਂ ਉਹਨਾਂ ਦੇ ਹੀ ਮਾਰਗਦਰਸ਼ਨ ਚੱਲਦਾ ਹੋਇਆ ਲਗਾਤਾਰ 2-3 ਦਿਨ ਤੋਂ ਵੀ ਕਹਿ ਰਿਹਾ ਸਾਰਿਆਂ ਨੂੰ ਕਿ ਆਪਾਂ ਜਿਹੜੀ ਗ੍ਰੀਨ ਦੀਵਾਲੀ ਮਨਾਈਏ, ਤਾਂ ਜੋ ਪਸ਼ੂ ਪੰਛੀ ਔਰ ਰਾਹਗੀਰ, ਆਪਾਂ ਇਨਸਾਨ ਜਿਹੜੇ ਜਿਹੜੇ ਆਪਣੇ ਪਟਾਕਿਆਂ ਦਾ ਜਿਹੜਾ ਪ੍ਰਦੂਸ਼ਣ ਫੈਲਦਾ ਆ, ਉਹਦਾ ਧੂੰਆਂ ਨਿਕਲਦਾ ਪ੍ਰਦੂਸ਼ਣ ਦਾ, ਔਰ ਸਾਨੂੰ ਜਿਹੜੀ ਆ ਆਕਸੀਜਨ ਜਿਹੜੀ ਆ ਮਿਲਣ ਜਿਹੜੀ ਆ ਉਹ ਬੰਦ ਹੋ ਜਾਂਦੀ ਆ।
ਜੀ। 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 ਜੀ।
ਔਰ ਮੈਂ ਬੇਨਤੀ ਕਰਾਂਗਾ ਕਿ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦਾ ਸੰਦੇਸ਼ ਹੈ, ਉਹਦੇ ਉੱਪਰ ਪਹਿਰਾ ਜ਼ਰੂਰ ਦਿਓ।
ਜੀ।
ਜੋ ਦੀਵਾਲੀ ਆ, ਪਟਾਕਾ ਰਾਹਤ ਜ਼ਰੂਰ ਹੈ, ਗ੍ਰੀਨ ਦੀਵਾਲੀ ਮਨਾਓ, ਪਟਾਕਾ ਰਾਹਤ ਦੀਵਾਲੀ ਮਨਾਓ।
ਜੀ।
ਕਿਉਂਕਿ ਪਟਾਕਾ ਤਾਂ ਸ਼ਹਿਰੋਂ ਸ਼ਹਿਰ ਵਿਕ ਰਿਹਾ ਆ।
ਜੀ।
ਪਰ ਮੈਂ ਫੇਰ ਵੀ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਲਈ ਕਿਉਂਕਿ ਬਜ਼ੁਰਗ ਵੀਰ ਜਾਂ ਜਿਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਹੈਗੀਆਂ, ਸਾਹ ਦੀ ਬਿਮਾਰੀ ਆ, ਉਹ ਜਿਹੜੇ ਮੇਰੇ ਇਸ ਪਟਾਕਾ ਰਾਹਤ ਦੀਵਾਲੀ ਤੋਂ ਔਰ ਸਾਹ ਦੀ ਜਿਹੜੀ ਆ ਪ੍ਰਦੂਸ਼ਣ ਤੋਂ ਬਚ ਸਕਦੇ, ਸਾਹ ਲੈ ਸਕਦੇ ਨੇ। ਔਰ ਅਗਾਂਹ ਬੱਚੇ ਜਿਹੜੇ ਛੋਟੇ ਆ, ਨਵਜੰਮ ਬੱਚੇ ਹੈਗੇ ਆ, ਉਹਨਾਂ ਨੂੰ ਵੀ ਜਿਹੜੀ ਇਹ ਜਿਹੜੀ ਆ ਆਪਣੀ ਪ੍ਰਕਿਰਿਆ ਜਿਹੜੀ ਆ ਪ੍ਰਦੂਸ਼ਣ ਤੋਂ ਬਚ ਨੁਕਸਾਨ ਕਰਦੀ ਆ, ਉਸ ਤੋਂ ਵੀ ਉਹ ਬਚ ਸਕਦੇ ਨੇ।
ਕਿਤੇ ਨਾ ਕਿਤੇ ਨੁਕਸਾਨ ਕਰਦੀ ਹੈਗੀ।
ਇਹ ਤਾਂ ਜੋ ਕਿ ਆਪਾਂ ਗਰੀਨ ਦੀਵਾਲੀ ਮਨਾ ਸਕੀਏ, ਅੱਛੇ ਪਿਆਰ ਨਾਲ ਬਿਠਾ ਕੇ ਮਠਿਆਈਆਂ ਦੇ ਨਾਲ, ਜੇ ਆਪਾਂ ਫੁੱਲਾਂ ਦੀ ਵਰਖਾ ਕਰ ਲਈ, ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਹੋਲੀ ਵੀ ਫੁੱਲਾਂ ਦੀ ਮਨਾਈਏ, ਇਸ ਤਰ੍ਹਾਂ ਆਪਾਂ ਦੀਵਾਲੀ ਵੀ ਹੈ, ਹਰੇਕ ਤਿਉਹਾਰ ਆਪਣੇ ਆਪਣੇ ਢੰਗ ਨਾਲ ਮਨਾ ਸਕਦੇ, ਬੜਾ ਅੱਛਾ ਮਨਾ ਸਕਦੇ ਹਾਂ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕੀਤਾ ਗਰੀਨ ਦੀਵਾਲੀ ਦੀ ਗੱਲ ਕੀ ਕਰੀਏ, ਇੱਕ ਦਿਨ, 2 ਦਿਨ, 10 ਦਿਨ ਦਾ ਜਿਹੜਾ ਹੈਗਾ ਦਿਨ ਤਿਉਹਾਰਾਂ ਦਾ ਜੋ ਸਿਲਸਿਲਾ ਚੱਲ ਰਿਹਾ ਹੈਗਾ, ਲੇਕਿਨ ਸਾਨੂੰ ਕਿਤੇ ਨਾ ਕਿਤੇ ਸਮਾਜ ਦੇ ਵਾਸਤੇ ਆਕਸੀਜਨ ਦੀ ਜ਼ਰੂਰਤ ਬਹੁਤ ਜ਼ਿਆਦਾ ਪੈਂਦੀ ਹੈਗੀ ਆ, ਜੋ ਕਿ ਇੱਕੋ ਇੱਕ ਰਸਤਾ ਜਿਹੜਾ ਹੈਗਾ ਆ ਉਹ ਹੈਗਾ ਆ ਦਰੱਖਤ ਬੂਟੇ ਲਾ ਕੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਵਧੀਆ ਗੱਲ ਹੈ ਕਿ ਆਪਣਾ ਜਿਹੜਾ ਵਾਤਾਵਰਨ ਨੂੰ ਗਰੀਨ ਰੱਖਣ ਦੇ ਲਈ ਸਾਨੂੰ ਬੂਟਿਆਂ ਦੀ ਬਹੁਤ ਜ਼ਰੂਰਤ, ਲੇਕਿਨ ਆਪਣਾ ਜਿਹੜੇ ਪੌਦੇ ਲਾਉਣੇ ਆ, ਉਹ ਵੀ ਆਪਣੇ ਪੱਕੇ ਪੌਦੇ ਲਾਉਣੇ ਚਾਹੀਦੇ।
ਜੀ। ਜੀ।
ਕੋਈ ਕੱਚਾ ਪੌਦੇ ਜਿਹੜੇ ਆ ਉਹ ਕੁਛ ਦਿਨ ਲਈ ਖਰਾਬ ਹੋ ਜਾਂਦੇ, ਬਾਅਦ ਹੋ ਜਾਂਦੇ ਆ।
ਜੀ।
ਔਰ ਮੈਂ ਬੇਨਤੀ ਕਰਾਂਗਾ ਕਿ ਜੋ ਸਾਡੇ ਪ੍ਰਧਾਨ ਮੰਤਰੀ ਸੋਚ ਹੈ ਗਰੀਨ ਦੀਵਾਲੀ ਹਰੇਕ ਪਰਿਵਾਰ ਲਈ
ਜੀ। ਜੀ।
ਔਰ ਰਾਹਗੀਰਾਂ ਲਈ, ਪੰਛੀਆਂ ਲਈ, ਪਸ਼ੂਆਂ ਲਈ, ਜਿਹੜੇ ਬੇਜ਼ੁਬਾਨ ਨੇ, ਉਹਨਾਂ ਲਈ ਬਹੁਤ ਜ਼ਰੂਰੀ ਆ ਕਿ ਜਿਹੜਾ ਵਾਤਾਵਰਨ ਜਿਹੜਾ ਹੈਗਾ, ਜਦੋਂ ਪੌਦੇ ਵੱਡੇ ਹੁੰਦੇ ਆ ਤਾਂ ਛਾਂ ਮਿਲਦੀ ਸਾਨੂੰ, ਉਹਦਾ ਹਵਾ ਚੱਲਦੀ ਆ, ਆਕਸੀਜਨ ਆਉਂਦੀ ਆ।
ਕਿਉਂਕਿ ਜਿਸ ਹਾਂਜੀ।
ਇਸ ਤਰ੍ਹਾਂ ਆਪਾਂ ਨੂੰ ਸਾਰਾ ਉਪਰਾਲਾ ਜਿਹੜਾ ਦਿਨ ਪਰ ਦਿਨ ਕਰਨਾ ਚਾਹੀਦਾ।
ਜੀ। ਜਿਸ ਤਰ੍ਹਾਂ ਕਿ ਡਿਵਲਪਮੈਂਟ ਵੀ ਬਹੁਤ ਜ਼ਰੂਰੀ ਆ ਪੂਰੇ ਦੇਸ਼ ਵਾਸਤੇ, ਕਿਤੇ ਨਾ ਕਿਤੇ ਚੌੜੀਆਂ ਸੜਕਾਂ, ਵੱਡੇ ਪੁਲ, ਵੱਡੇ ਸਾਰੇ ਪ੍ਰੋਜੈਕਟਸ ਹੋ ਰਹੇ ਨੇ, ਉਹਦੇ ਵਿੱਚ ਕੀ ਆ ਕਿਤੇ ਨਾ ਕਿਤੇ ਕਟਾਈ ਜਿਹੜੀ ਹੈਗੀ ਆ ਜ਼ਿਆਦਾ ਹੋ ਰਹੀ ਆ, ਲੇਕਿਨ ਪੌਦਿਆਂ ਨੂੰ ਲਗਾਉਣ ਵਾਸਤੇ ਜਿਹੜਾ ਹੈਗਾ ਅਸੀਂ ਖਾਮਿਆਜਾ ਜਿਹੜਾ ਹੈਗਾ ਪਿਛਲੇ ਦਿਨੀਂ ਅਸੀਂ ਦੇਖਿਆ ਵੀ ਹੜ੍ਹ ਜਿਹੜੇ ਆ ਬਹੁਤ ਵੱਡੇ ਲੈਵਲ 'ਤੇ ਆਏ, ਕਿਉਂਕਿ ਪਹਾੜੀ ਇਲਾਕੇ ਦੇ ਵਿੱਚੋਂ ਵੀ ਕਿਤੇ ਨਾ ਕਿਤੇ ਦਰੱਖਤ ਕੱਟੇ ਜਾ ਰਹੇ, ਤਾਂ ਉਹ ਸਲਾਈਡਿੰਗ ਜਿਹੜੀ ਹੈਗੀ ਆ ਹੋਣੀ ਜ਼ਰੂਰੀ ਆ, ਉਹਦੇ ਵਿੱਚ ਕੋਈ ਰੋਕ ਨਹੀਂ ਸਕਦਾ ਫਿਰ, ਕਿਉਂਕਿ ਜਦੋਂ ਜੜ੍ਹਾਂ ਜਿਹੜੀਆਂ ਪਕੜ ਕੇ ਰੱਖਦੀਆਂ। ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੀਏ, ਜੋ ਆਪਣੇ ਭਾਰਤ ਸਰਕਾਰ ਵੱਲੋਂ ਟਰਾਂਸਪੋਰਟ ਸਾਡੇ ਮਿਨਿਸਟਰ ਪੂਰੇ ਇੰਡੀਆ ਦੇ ਗਡਕਰੀ ਸਾਹਿਬ, ਉਹਨਾਂ ਦੀ ਬਹੁਤ ਅੱਛੀ ਸੋਚ ਹੈ ਕਿ ਦੇਸ਼ ਨੂੰ ਪਹਿਲਾਂ ਰੋਡ ਜਿਹੜੇ ਹੈਗੇ ਆਪਣੇ ਡਿਵੈਲਪ ਆਪਾਂ ਬਣਾ ਰਹੇ ਹਾਂ, ਹਾਈਵੇ ਬਣਾ ਰਹੇ ਹਾਂ, ਉਹਦੇ ਵਿੱਚ ਬਹੁਤ ਸਾਰਾ ਉਹਨੇ ਮਤਲਬ ਸੋਚ ਕੇ ਸਾਰਾ ਇਹ ਡਿਵੈਲਪਮੈਂਟ ਕਰਕੇ ਦਿੰਦੇ ਆ ਕਿ ਜਿਹੜਾ ਵੱਡੇ ਤੋਂ ਵੱਡੇ ਦਰੱਖਤ ਜਿਹੜੇ ਆ ਲੰਮੇ ਸਮੇਂ ਤੋਂ ਆ, 50-100 ਸਾਲ ਦੇ, ਉਹ ਨਾ ਕੱਟੇ ਜਾਣ।
ਜੀ। ਜੀ। ਜੀ।
ਜੋ ਅਗਰ ਫਿਰ ਵੀ ਵਿੱਚ ਆਉਂਦੇ ਆ, ਪਹਿਲੀ ਗੱਲ ਤਾਂ ਬਚਾਅ ਰੱਖਦੇ ਨੇ। ਔਰ ਨਾਲ ਨਾਲ ਆਦੇਸ਼ ਇਹ ਵੀ ਆ ਕਿ ਤੁਸੀਂ ਸੈਂਟਰ ਦੇ ਵਿੱਚ ਜਿਹੜਾ ਆਪਾਂ ਡਿਵਾਈਡਰ ਬਣਿਆ ਉਹਦੇ ਵਿੱਚ ਵੀ ਦਰੱਖਤ ਲਾਉਣੇ, ਉਹ ਵੀ ਲਗਾ ਰਹੇ ਨੇ।
ਜੀ।
ਔਰ ਸਾਈਡਾਂ ਦੇ ਵਿੱਚ ਜਿਹੜੀ ਜ਼ਮੀਨ ਹੈ, ਜੋ ਸਾਡੇ 100 ਫੁੱਟ ਰੋਡ ਆ ਜਾਂ 6 ਲਾਈਨ ਆ ਜਾਂ 4 ਲਾਈਨ, ਉਹਦੇ ਸਾਈਡਾਂ ਦੇ ਵੀ ਦਰਖਤ ਜਿਹੜੇ ਆ ਉਹ ਲਗਾਤਾਰ ਲਗਾਏ ਜਾ ਰਹੇ ਨੇ। ਔਰ ਮੈਂ ਬੇਨਤੀ ਕਰਾਂਗਾ ਜਿੰਨੇ ਵੀ ਮੇਰੇ ਵਿਭਾਗ ਦੇ ਆ, ਵਨ ਵਿਭਾਗ ਦੇ ਆ, ਜਿੰਨੇ ਵੀ ਅਫਸਰ ਨੇ, ਵੀਰ ਨੇ, ਉਹਨਾਂ ਦੇ ਦੇਖਭਾਲ ਕਰਦੇ ਨੇ। ਔਰ ਕਈ ਦਰਖਤ ਦੀ ਕਟਾਈ ਜਿਹੜੀ ਹੋ ਰਹੀ ਆ, ਅਸੀਂ ਮੰਨਦੇ ਹਾਂ ਰੋਡ ਦੇ ਵਿੱਚ ਆ ਰਹੇ ਆ, ਲੇਕਿਨ ਉਹਦੇ ਨਾਲ ਜਿਹੜੇ ਕੇਂਦਰ ਸਰਕਾਰ ਨਾਲ ਨਾਲ ਉਹਨਾਂ ਦੀ ਜਿਹੜੀ ਆਪਾਂ ਆਦੇਸ਼ ਦੇ ਰਹੇ ਆ ਕਿ ਜਿਹੜੇ ਦਰਖਤ ਜਿਹੜੇ ਆ ਨਾਲ ਦੀ ਨਾਲ ਜਿਹੜੇ ਆ ਸਾਈਡਾਂ 'ਤੇ ਲਗਾਏ ਜਾਣ।
ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਸਾਡੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਅਤੇ ਤੁਹਾਡੇ ਸਮੂਹ ਪਰਿਵਾਰ ਨੂੰ ਬਹੁਤ ਬਹੁਤ ਦਿਨ ਤਿਉਹਾਰਾਂ ਦੀਆਂ, ਖਾਸ ਤੌਰ 'ਤੇ ਦੀਵਾਲੀ, ਵਿਸ਼ਵਕਰਮਾ ਡੇ, ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। Thank you ਜੀ, ਧੰਨਵਾਦ ਜੀ।
ਔਰ ਮੈਂ ਦਵਿੰਦਰ ਕਲੇਰ, ਸ਼੍ਰੀ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਦੇਸ਼ ਦੇ, ਉਹਨਾਂ ਵੱਲੋਂ ਵੀ ਵਿਸ਼ਵ ਭਾਰਤ ਦੇ MD TV ਦੇ MD ਸਾਹਿਬ ਦਾ ਔਰ ਪੂਰੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਦੀਵਾਲੀ ਦੀਆਂ ਔਰ ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਡੇ ਦੀਆਂ ਔਰ ਗੁਰੂ ਮਹਾਰਾਜ ਪ੍ਰਕਾਸ਼ ਦੀਆਂ ਬਹੁਤ ਬਹੁਤ ਸਾਰੀ ਟੀਮ ਨੂੰ ਮੁਬਾਰਕਾਂ। ਜੈ ਹਿੰਦ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ, thank.